ਪਤੰਗ ਵੀ ਉਡਾਏ ਜਾ ਰਹੇ ਨੇ ਕਿਸਾਨਾਂ ਵੱਲੋਂ, ਪਰ ਡਰੋਨ ਵੀ ਅੱਗੇ ਦਿਖਾਈ ਦੇ ਰਹੇ ਨੇ। ਦੋ ਡਰੋਨ ਉੜਦੇ ਦਿਖਾਈ ਦਿੰਦੇ ਨੇ। ਕਿਸਾਨਾਂ ਵੱਲੋਂ, ਵਲੰਟੀਅਰਾਂ ਵੱਲੋਂ ਇੱਕ ਰੇਖਾ ਖਿੱਚੀ ਗਈ ਆ, ਜਿੱਥੇ ਕਿਸਾਨਾਂ ਵੱਲੋਂ ਰੋਕਣ ਦੀ ਅਪੀਲ ਕੀਤੀ ਗਈ ਆ ਕਿ ਇਹ ਤੋਂ ਅੱਗੇ ਨਹੀਂ ਜਾਣਾ, ਉੱਥੇ ਰੁਕਣ ਦੀਆਂ ਅਪੀਲਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਕੀਤੀ ਜਾ ਰਹੀ ਆ ਕਿ ਸ਼ਾਂਤੀ ਬਣਾ ਕੇ ਰੱਖੋ, ਸ਼ਾਂਤੀ ਨਾਲ ਲੜਾਈ ਆ ਜਿਹੜੀ ਉਹ ਜਿੱਤਾਂਗੇ, ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਾਂਗੇ। ਕਿਸਾਨਾਂ ਨੇ ਨੌਜਵਾਨਾਂ ਨੂੰ, ਆਪਣੇ ਵਲੰਟੀਅਰਾਂ ਨੂੰ ਬੈਕ ਸਾਈਡ ਤੇ ਮੋੜ ਲਿਆ, ਪਰ ਪ੍ਰਸ਼ਾਸਨ ਵੱਲੋਂ ਫਿਰ ਵੀ ਇੱਥੇ ਡਰੋਨ ਦਿਖਾਈ ਦੇ ਰਹੇ ਨੇ। ਪਹਿਲਾਂ ਤਾਂ ਇੱਕ ਡਰੋਨ ਸੀਗਾ, ਸੋ ਅੱਜ ਇੱਥੇ ਦੋ ਡਰੋਨ ਨੇ ਜਿਹੜੇ ਉਹ ਦਿਖਾਈ ਦੇ ਰਹੇ ਨੇ। ਡਰੋਨਾਂ ਨਾਲ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ ਕਿਸਾਨਾਂ ਤੇ। ਪਤੰਗ ਵੀ ਉਡਾਏ ਜਾ ਰਹੇ ਨੇ ਕਿਸਾਨਾਂ ਵੱਲੋਂ, ਪਰ ਡਰੋਨ ਵੀ ਅੱਗੇ ਦਿਖਾਈ ਦੇ ਰਹੇ ਨੇ। ਦੋ ਡਰੋਨ ਉੜਦੇ ਦਿਖਾਈ ਦਿੰਦੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ। ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜ਼ਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਾਂਗੇ। ਇੱਕ ਪਾਸੇ ਤਾਂ ਖੇਤਾਂ 'ਚ ਮਿਹਨਤ ਮਜ਼ਦੂਰੀ ਕਰਨ ਵਾਲੇ ਕਿਸਾਨ ਨੇ ਜਿਹੜੇ
ਪੂਰੀਆਂ ਅੰਗ ਕੇ ਸਾਡੇ ਘੋਲ ਦੀ ਠੀਕ ਤੈਅ ਕਰਨੀ
ਇੱਥੇ ਟਰਾਲੀਆਂ ਦੇ ਵਿੱਚ ਆਪਣੇ ਰੋਜੀ ਰੋਟੀ ਦਾ ਸਮਾਨ ਆ ਜਿਹੜਾ ਉਹ ਲੈ ਕੇ ਆਏ ਨੇ, ਤਾਂ ਕਿ ਅੰਦੋਲਨ 'ਚ ਕੋਈ ਕਮੀ ਨਾ ਰਹੇ। ਰੋਟੀ ਆ ਜਿਹੜੀ, ਰਾਸ਼ਨ ਆ ਜਿਹੜਾ ਉਹ ਲੈ ਕੇ ਪਹੁੰਚੇ ਨੇ। ਦੂਜੀ ਸਾਈਡ ਤੇ ਸਰਕਾਰ ਆ ਜਿਹਨੇ ਆਪਣਾ ਪੂਰਾ ਬਲ ਆ, ਪੂਰੀ ਫੋਰਸ ਹੈ ਇੱਥੇ ਹਰਿਆਣੇ ਦੇ ਬਾਰਡਰਾਂ ਤੇ ਤਾਇਨਾਤ ਕਰ ਦਿੱਤੀ ਆ। ਸੋ ਉਧਰੋਂ ਡਰੋਨ ਵੀ ਹੈਗੇ ਨੇ ਉਹਨਾਂ ਕੋਲ, ਉਹਨਾਂ ਕੋਲ
ਦਿਨ ਦੀਆਂ ਤਿਆਰੀਆਂ ਕੀਤੀਆਂ ਨੇ।
ਸਾਰਾ ਸਿਸਟਮ ਆ ਜਿਹੜਾ ਉਹ ਲੈ ਕੇ ਆਉਂਦੇ ਨੇ। ਪਰ ਕਿਸਾਨ ਨੇ, ਬਜ਼ੁਰਗ ਕਿਸਾਨ ਇੱਥੇ ਬੈਠੇ ਨੇ, ਸੋ ਜਿਨ੍ਹਾਂ ਕੋਲ ਝੰਡੇ ਨੇ, ਇਹ ਆਪਣੇ ਜਥੇਬੰਦੀਆਂ ਦੇ ਝੰਡੇ ਲੈ ਕੇ ਪਹੁੰਚੇ ਨੇ। ਸੋ ਅਜਿਹੇ ਬਜ਼ੁਰਗ ਇੱਥੇ ਪਹੁੰਚੇ ਨੇ, ਕੁਝ ਨੌਜਵਾਨ ਪਹੁੰਚੇ ਨੇ ਤਾਂ ਕਿ ਆਪਣੀਆਂ ਹੱਕੀ ਮੰਗਾਂ ਨੇ ਜਿਹੜੀਆਂ ਉਹ ਮਨਵਾਈਆਂ ਜਾ ਸਕਣ। ਪਰ ਦੂਜੀ ਸਾਈਡ ਤੇ ਪਤੰਗਾਂ ਵਾਲਿਆਂ ਨੂੰ ਅਪੀਲ ਕੀਤੀ।
ਉਹਨਾਂ ਨੂੰ ਬੇਨਤੀ ਹੈ ਉਹ ਪਤੰਗ ਉਡਾਉਣ, ਕਹਿੰਦੇ ਕੁਝ ਸਾਥੀਆਂ ਦੇ ਸੁਝਾਅ ਆਏ ਹੈ, ਪਰ ਮੇਰੀ ਨਾਲ ਦੀ ਨਾਲ ਇਹ ਬੇਨਤੀ ਹੈ, ਹਜੇ ਤੁਹਾਨੂੰ ਆਗੂਆਂ ਨੇ ਇੱਕ ਅਪੀਲ ਕੀਤੀ ਹੈ ਇਸ ਸਟੇਜ ਤੋਂ ਕਿ ਤੁਸੀਂ ਜਿਹੜੀ ਫਰੰਟ ਲਾਈਨ ਬਣਾਈ ਹੈ ਵਲੰਟੀਅਰਾਂ ਦੀ, ਉਸ ਤੋਂ ਅੱਗੇ ਨਹੀਂ ਵਧਣਾ। ਤੁਹਾਨੂੰ ਅਪੀਲ ਹੈ, ਇਹ ਜਿਹੜੀ ਮਾੜੀ ਮੋਟੀ ਗਿਣਤੀ ਅੱਗੇ ਵਧੀ ਵੀ ਸੀ, ਇਹ ਸ਼ਾਇਦ ਉਹ ਮੁੰਡੇ ਸੀ ਜਿਹੜੇ ਬਾਅਦ ਚ ਆਏ ਹੈ।
ਪਹਿਲੀ ਅਪੀਲ ਤੋਂ ਬਾਅਦ ਆਏ ਹੈ। ਸਾਨੂੰ ਭਰੋਸਾ ਹੈ ਤੁਹਾਡੇ ਸਾਰਿਆਂ ਉੱਤੇ ਕਿ ਤੁਸੀਂ ਸਾਡੀ ਕਹੀ ਗੱਲ ਨੂੰ ਮੰਨੋਗੇ, ਕਿਉਂਕਿ ਤੁਸੀਂ ਇਸ ਗੱਲ ਦਾ ਭਰੋਸਾ ਇਸ ਅੰਦੋਲਨ ਦੇ ਅਗਵਾਈ ਕਰਨ ਵਾਲੇ ਆਗੂਆਂ ਤੇ ਬਣਾ ਚੁੱਕੇ ਹੋ ਵੀ ਸਾਨੂੰ ਜਿਹੜਾ ਬਾਰਡਰਾਂ ਤੇ ਸੱਦਾ ਦਿੱਤਾ ਹੈ, ਉਹ ਸੱਦਾ ਸਾਡੇ ਭਾਰਤ ਦੇ, ਪੰਜਾਬ ਦੇ, ਪੂਰੇ ਦੇਸ਼ ਦੇ ਭਵਿੱਖ ਲਈ ਦਿੱਤਾ ਹੈਗਾ, ਕਿਉਂਕਿ ਸਾਡੇ ਮੁਲਕ ਦੀ ਰਾਜਨੀਤੀ ਖੇਤੀਬਾੜੀ ਨੂੰ ਤਬਾਹ ਕਰਨ ਵਾਲੇ ਪਾਸੇ ਤੁਰੀ ਹੋਈ ਹੈ। ਤੁਹਾਡੀ ਦਲੀਲ ਠੀਕ ਹੈ, ਤੁਹਾਡੇ ਆਗੂਆਂ ਦੀ ਅਗਵਾਈ ਠੀਕ ਹੈ, ਤੁਸੀਂ ਸੱਚ ਬੋਲ ਰਹੇ ਹੋ, ਤੇ ਮੂਹਰਲਾ ਹਾਕਮ ਜਿਹੜਾ ਸਾਡੇ ਮੂਹਰੇ ਬੈਰੀਕੇਡ ਤਾਣੀ ਬੈਠਾ ਹੈ, ਉਹ ਹਾਕਮ ਦਾ ਉਹ ਪਰਦਾ ਜਨਤਾ ਦੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ ਉਹ ਨਕਾਬ ਲਾਹ ਕੇ ਨੰਗਾ ਕਰਤਾ ਵੀ ਦੇਸ਼ ਦੇ ਲੋਕ ਜਿਹੜੇ ਰਾਜ ਸੱਤਾ ਤੇ ਕੁਰਸੀਆਂ ਤੇ ਬਿਠਾਉਂਦੇ ਨੇ ਰਾਜ ਕਰਨ ਵਾਲੀਆਂ ਸਰਕਾਰਾਂ ਨੂੰ, ਜਿਵੇਂ ਕਹਿਣਾ ਹੋਵੇ ਕਿ ਸਾਡਾ ਗੁਆਂਢੀ ਰਾਜ ਹਰਿਆਣਾ, ਹਰਿਆਣੇ ਦੇ ਲੋਕਾਂ ਨੇ ਖੱਟਰ ਨੂੰ ਹਰਿਆਣੇ ਦਾ ਮੁੱਖ ਮੰਤਰੀ ਬਣਾਇਆ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਲੋਕਾਂ ਨੇ ਵੋਟਾਂ ਪਾ ਕੇ ਰਾਜਗੱਦੀ ਤੇ ਬਿਠਾਇਆ, ਪਰ ਉਹ ਨਕਾਬ ਜਿਹੜਾ ਕਹਿੰਦੇ ਆ ਲੋਕਾਂ ਦੀ ਚੁਣੀ, ਲੋਕਾਂ ਖਾਤਰ ਸਰਕਾਰ ਹੁੰਦੀ ਹੈ, ਉਹ ਨਕਾਬ ਆ ਤੁਹਾਡੇ ਅੰਦੋਲਨ ਨੇ ਲਾਹ ਦਿੱਤਾ ਵੀਰੋ, ਇਹ ਪਲੇਠਾ ਚੱਕ ਦਿੱਤਾ ਕਿ ਜੇ ਆਉਂਦੇ ਸਮੇਂ ਦੇ ਅੰਦਰ ਅਸੀਂ ਕਿਸਾਨਾਂ, ਮਜ਼ਦੂਰਾਂ, ਦੇਸ਼ ਦੇ ਲੋਕਾਂ ਨੂੰ ਬਚਾਉਣਾ, ਉਹ ਕਾਰਪੋਰੇਟ ਦੇ ਅਟੈਕ ਤੋਂ।
ਸੋ ਕਿਸਾਨ ਆਗੂਆਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਅੱਗੇ ਨਾ ਵਧਿਆ ਜਾਵੇ। ਜਿਹੜੀ ਕਿਸਾਨਾਂ ਵੱਲੋਂ, ਵਲੰਟੀਅਰਾਂ ਵੱਲੋਂ ਇੱਕ ਰੇਖਾ ਖਿੱਚੀ ਗਈ ਆ, ਜਿੱਥੇ ਕਿਸਾਨਾਂ ਵੱਲੋਂ ਰੋਕਣ ਦੀ ਅਪੀਲ ਕੀਤੀ ਗਈ ਆ ਕਿ ਇਹ ਤੋਂ ਅੱਗੇ ਨਹੀਂ ਜਾਣਾ, ਉੱਥੇ ਰੁਕਣ ਦੀਆਂ ਅਪੀਲਾਂ ਨੇ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ ਕਿਸਾਨ ਆਗੂਆਂ ਦੇ ਵੱਲੋਂ। ਸੋ ਪਤੰਗ ਉਡਾਉਣ ਦੀ ਅਪੀਲ ਕੀਤੀ ਗਈ ਆ, ਪਤੰਗ ਵੀ ਉੱਡਦੇ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਪਤੰਗ ਉਡਾਈ ਦੇ ਰਹੇ ਨੇ ਕਿਉਂਕਿ ਅਗਲੀ ਸਾਈਡ ਤੋਂ ਡਰੋਨ ਨੇ ਜਿਹੜੇ, ਡਰੋਨਾਂ ਨਾਲ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਕਿਸਾਨਾਂ ਤੇ ਦਾਗੇ ਜਾ ਰਹੇ ਨੇ। ਉਹ ਡਰੋਨਾਂ ਤੋਂ ਬਚਣ ਦੇ ਲਈ, ਡਰੋਨਾਂ ਨੂੰ ਨਾਕਾਮ ਕਰਨ ਦੇ ਲਈ ਪਤੰਗ ਉਡਾਏ ਜਾ ਰਹੇ ਨੇ। ਫਿਲਹਾਲ ਅੱਗੇ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਉਹ ਵੀ ਜ਼ਰੂਰ ਦਿਖਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ।